ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਸਤਿ ਸ਼੍ਰੀ ਅਕਾਲ, ਰਾਮ ਰਾਮ। ਦੋਸਤੋ, ਅੱਜ ਆਪਾਂ ਨੂੰ ਮਨ ਦੇ ਵਿੱਚ ਕਾਫੀ ਸਵਾਲ ਸੀ ਜੋ ਤੁਹਾਡੇ ਤੱਕ ਸ਼ੇਅਰ ਕਰਨਾ ਜ਼ਰੂਰੀ ਸਮਝਦਾ। ਜਿੱਥੇ ਤੱਕ ਆਪਾਂ ਨੌਲੇਜ ਰੱਖਦੇ ਹਾਂ, ਓਨਾ ਕੁ ਜਾਣਕਾਰੀ ਦੇਣਾ ਵੀ ਮੇਰੀ ਜ਼ਿੰਮੇਵਾਰੀ ਆ। ਦੋਸਤੋ, ਸਾਰੇ ਗਰੁੱਪਾਂ ਦੇ ਵਿੱਚ ਚੱਲਦਾ ਗਾ ਵੀ Breeding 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 ਕੀ ਚੀਜ਼ ਆ? ਤੇ Breeding ਇੱਕ ਐਸੀ ਚੀਜ਼ ਆ ਜਿਵੇਂ ਕਿ ਗਾਵਾਂ ਗਾਵਾਂ ਦੇ ਵਿੱਚ ਜੋ ਗਾਵਾਂ ਦਾ ਫਾਰਮ ਕਰਦਾ ਗਾ, ਹਰ ਇੱਕ ਬੰਦਾ ਆਪਣੇ ਫਾਰਮ ਦੇ ਨਾਲ ਨਾਲ ਜ਼ਿਆਦਾ ਤੋਂ ਜ਼ਿਆਦਾ ਨੌਲੇਜ ਰੱਖਣ ਵਾਲੇ ਹੁੰਦੇ ਨੇ। ਜੋ ਪਸ਼ੂਆਂ ਮੱਝਾਂ ਦੇ ਵਿੱਚ ਆ, ਇਹ ਹਰ ਇੱਕ ਪਸ਼ੂ ਪਾਲਕ ਦੇ ਘਰ ਹੁੰਦੀ ਆ। ਗਾਵਾਂ ਦੇ ਵਿੱਚ ਕੀ ਆ, ਹਰ ਇੱਕ ਜੋ ਆਦਮੀ ਆਪਣੀਆਂ ਗਾਵਾਂ ਰੱਖਦਾ ਗਾ ਤਾਂ ਗਾਵਾਂ ਦੇ ਵਿੱਚ ਉਹ ਇਹ ਚੀਜ਼ ਦੇਖਦਾ ਵੀ ਕਿੰਨੀਆਂ ਗਾਵਾਂ ਆਪਣੇ ਉੱਪਰ ਬੱਚਾ ਲੈ ਕੇ ਜਾਂਦੀਆਂ ਨੇ ਤੇ ਕਿੰਨਾ ਬਾਪ ਦੇ ਉੱਪਰ। ਤਾਂ ਉਹਨਾਂ ਨੂੰ ਪੀਡੀਐਫ ਨੇ ਬਾਹਰ ਦਾ ਸੀਮਨ ਦਵਾ ਕੇ ਅੱਜ ਗਾਵਾਂ ਦੇ ਫਾਰਮ ਅੱਗੇ ਤੋਂ ਅੱਗੇ ਵਧਾ ਦਿੱਤੇ। ਮੱਝਾਂ ਦੇ ਵਿੱਚ ਮੱਝਾਂ ਦੇ ਵਿੱਚ ਨੱਬੇ ਪਰਸੈਂਟ ਡੁਪਲੀਕੇਸੀ ਹੋਣ ਦੇ ਕਾਰਨ ਅੱਜ ਅਸੀਂ ਉੱਥੇ ਹੀ ਖੜ੍ਹੇ ਹਾਂ। ਤੇ ਆਮ ਪਸ਼ੂ ਪਾਲਕ ਦੇ ਘਰੇ ਜ਼ਿਆਦਾ ਤੋਂ ਜ਼ਿਆਦਾ ਦਸ ਤੋਂ ਬਾਰਾਂ ਜਾਂ ਚੌਦਾਂ ਲੀਟਰ ਵਾਲੀਆਂ ਮੱਝਾਂ ਹੀ ਨੇ। ਜੋ ਵੀਰ Breeding ਦੇ ਉੱਤੇ ਕੰਮ ਕਰਦਾ ਗਾ, ਉਸ ਦੇ ਘਰ ਤਕਰੀਬਨ ਜੇ ਸੌ ਮਗਰ ਦਸ ਦਸ ਪਰਸੈਂਟ ਜਿਹੜੇ ਬੰਦੇ Breeding ਤੇ ਕੰਮ ਕਰਦੇ ਨੇ, ਉਹਨਾਂ ਦੇ ਘਰ ਹੀ ਮੱਝਾਂ ਚੰਗੀਆਂ ਨੇ। ਦੋਸਤੋ, ਆਪਾਂ ਨੂੰ ਸਭ ਤੋਂ ਪਹਿਲਾਂ ਆਪਣੇ ਪਸ਼ੂ ਦੀ ਪਹਿਚਾਣ ਕਰਨੀ ਚਾਹੀਦੀ ਹੈ ਕਿ ਉਹ ਬੱਚਾ ਆਪਣੇ ਉੱਪਰ ਲੈ ਕੇ ਜਾਂਦਾ ਕਿ ਬੁੱਲ ਦੇ ਉੱਪਰ। ਜੇ ਮੱਝ ਚੰਗੀ ਆ ਤਾਂ ਆਪਣੇ ਉੱਪਰ ਵੀ ਲੈ ਜਾਂਦੀ ਆ, ਤਾਂ ਉਹ ਆਪਣਾ ਫਾਰਮ ਦੇ ਵਿੱਚ ਵੀ ਕਾਮਯਾਬ ਹੋ ਸਕਦਾ। ਜੇ ਮੱਝ ਤਕਰੀਬਨ ਬਾਰਾਂ ਜਾਂ ਤੇਰਾਂ ਲੀਟਰ ਵਾਲੀ ਆ ਤਾਂ ਉਸਦੇ ਉੱਤੇ ਚੰਗੇ ਬੁੱਲ ਦਾ ਯੂਜ ਕਰਦੇ ਆ ਤਾਂ ਉਹ ਕਟਰੂ ਆਪਣੇ ਉੱਪਰ ਲੈ ਕੇ ਚਲੀ ਜਾਂਦੀ ਆ, ਤਾਂ ਉਹ ਵੀ ਕਟਰੂ ਅਗਲੇ ਜਿਸ ਟਾਈਮ ਬੱਚਾ ਦੇਵੇਗਾ ਤਾਂ ਉਹਦੇ ਵਿੱਚ ਤਕਰੀਬਨ ਉੱਨੀ ਵੀਹ ਦਾ ਹੀ ਫਰਕ ਹੋਊਗਾ ਕਿ ਨਾ ਕਿ ਲਗਭਗ ਜ਼ਿਆਦੇ। ਆਪਾਂ ਆਪਣੇ ਫਾਰਮ ਦੇ ਉੱਪਰ ਜ਼ਿਆਦਾਤਰ ਮੱਝਾਂ ਉਹ ਯੂਜ ਕਰੋ ਜੋ ਮੱਝ ਆਪਣੇ ਤੋਂ ਬੱਚਾ ਛੱਡ ਕੇ ਬੁੱਲ ਦੇ ਉੱਪਰ ਬੱਚੇ ਲੈ ਕੇ ਜਾਂਦੀਆਂ ਨੇ, ਤਾਂ ਉਸ ਦੇ ਵਿੱਚ ਅਸੀਂ ਆਪਣੇ ਫਾਰਮ ਨੂੰ ਅੱਗੇ ਹੀ ਵਧਾ ਸਕਦੇ ਹਾਂ। ਜਿੱਦਾਂ ਕਿ ਤੁਹਾਡੇ ਸਾਹਮਣੇ ਦੋ ਮੱਝਾਂ ਇਹ ਖੜੀਆਂ ਨੇ ਆਪਣੀਆਂ, ਇੱਕ ਆ ਰੁਸਤਮ ਹਿੰਦ ਵਾਲੀ ਝੋਟੀ ਸੂਈ ਆ। ਤਾਂ ਤਿੰਨੇ ਝੋ ਮੱਝਾਂ ਇਹ ਕੋਈ ਵੀ ਬੱਚਾ ਆਪਣੇ ਉੱਪਰ ਨਹੀਂ ਲੈ ਕੇ ਜਾਂਦੀਆਂ, ਇਹ ਬੁੱਲ ਦੇ ਉੱਪਰ ਲੈ ਕੇ ਜਾਂਦੀਆਂ ਨੇ। ਤਾਂ ਇਹ ਇਹੋ ਜਿਹੇ ਪਸ਼ੂ ਨੂੰ ਪਾਲਣ ਦੇ ਉੱਤੇ ਹੀ ਜਦੋਂ ਆਪਾਂ ਚੰਗਾ ਸੀਮਨ ਯੂਜ ਕਰਾਂਗੇ ਤੇ ਉਸ ਟਾਈਮ ਉਸ ਦਾ ਬੱਚਾ ਜੋ ਅੱਗੇ ਤਰੱਕੀ ਜ਼ਰੂਰ ਦਿਖਾਊਗਾ। ਤੁਹਾਨੂੰ ਇਹਨਾਂ ਮੱਝਾਂ ਦੇ ਕਟਰੂ ਵੀ ਵੱਖਰੇ ਵੱਖਰੇ ਦਿਖਾ ਸਕਦੇ ਆ। ਆਹ ਦੇਖੋ ਜੀ, ਇਹ ਰੁਸਤਮ ਹਿੰਦ ਵਾਲੀ ਦਾ ਬੱਚਾ ਗਾ ਜੋ ਐਮ ਇਕਵੰਜਾ ਦਾ ਗਾ। ਮਾਂ ਦੀ ਪੂਛ ਦੋ ਜਾਂ ਤਿੰਨ ਇੰਚ ਵਾਈਟ ਆ ਤੇ ਬੱਚਾ ਬਿਲਕੁਲ ਜੈਡ ਬਲੈਕ ਆਇਆਗਾ। ਤੇ ਐਵੇਂ ਜਿਵੇਂ ਇਹ ਜਿਹੜੀ ਧਾਨਸ ਵਾਲੀ ਮੱਝ ਖੜੀ ਆ, ਤਾਂ ਇਹ ਆਪਣੇ ਇਹਦੇ ਸੂਰ A B C ਦਾ ਸੂਰਵੀਰ ਦਾ ਸੀਮਨ ਭਰਾਇਆ ਹੋਇਆ ਸੀ, ਤਾਂ ਉਹ ਬੱਚਾ ਇਹ ਸਾਹਮਣੇ ਖੜਾ ਗਾ। ਇਹ ਵੀ ਤਕਰੀਬਨ ਸੂਰਵੀਰ ਦੇ ਉੱਪਰ ਹੀ ਗਿਆ। ਇੱਕ ਇਹ ਮੱਝ ਆ ਆਪਣੇ ਕੋਲੇ, ਇਹ ਆਪਣੇ ਉੱਪਰ ਹੀ ਬੱਚੇ ਲੈ ਕੇ ਜਾਂਦੀ ਆ। ਜਿਵੇਂ ਕਿ ਇਸ ਮੱਝ ਦਾ ਇੱਕ ਬੱਚਾ ਅਸੀਂ ਨੇ ਹਰਿਆਣਾ ਦੀ ਪੰਚਾਇਤ ਨੂੰ ਦਿੱਤਾ, ਰਾਕਾ ਬੁੱਲ ਦਾ ਬੱਚਾ ਸੀ। ਇਸ ਵਾਰ ਇਸ ਦੇ ਮਗਰ ਇਹ ਐਸ ਟੀ ਸੱਤ ਸੌ ਛੱਤੀ ਦੀ ਕੱਟੀ ਆ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਤਕਰੀਬਨ ਅੱਜ ਛੇ ਸੱਤ ਮਹੀਨਿਆਂ ਦੀ ਹੋ ਚੁੱਕੀ ਆ ਕਿ ਇਸ ਦੇ ਵਿੱਚ ਥੋੜਾ ਜਿਹਾ ਇੱਕ ਬੁੱਲ ਦੇ ਉੱਪਰ ਗਿਆ ਗਾ, ਜਿੱਦਾਂ ਕਿ ਉਸ ਮੱਝ ਦੇ ਸਿੰਗ ਸੀ ਦੂਰ ਤੋਂ ਜਾ ਕੇ ਮੁੜਨ ਲੱਗੇ ਇਹਦੇ ਨਜ਼ਦੀਕ ਤੋਂ, ਤੇ ਤਕਰੀਬਨ ਇਹਦੇ ਵਿੱਚ ਉੱਨੀ ਇੱਕੀ ਦੀ ਹੀ ਬੁੱਲ ਦਾ ਰੋਲ ਆਇਆਗਾ। ਤਾਂ ਜੇ ਜੇ ਮੱਝ ਆਪਣੇ ਉੱਪਰ ਬੱਚਾ ਨਹੀਂ ਲਿਜਾਊਗੀ ਤਾਂ ਬੁੱਲ ਦੇ ਉੱਤੇ ਲੈ ਕੇ ਜਾਊਗੀ, ਤਾਂ ਉਸਦੇ ਵਿੱਚ ਨੱਬੇ ਪਰਸੈਂਟ ਗੁਣ ਬੁੱਲ ਵਾਲੇ ਹੀ ਆਉਣਗੇ। ਤਾਂ ਆਪਾਂ ਆਪਣੇ ਫਾਰਮ ਦੇ ਉੱਪਰ ਜ਼ਿਆਦਾਤਰ ਮੱਝਾਂ ਉਹੀ ਰੱਖੀਏ ਜਿਹੜੀਆਂ ਮੱਝਾਂ ਬੱਚਾ ਬੁੱਲ ਦੇ ਉੱਤੇ ਹੀ ਲੈ ਕੇ ਜਾਂਦੀਆਂ ਨੇ। ਦੂਸਰੀ ਗੱਲ, ਹਰ ਇੱਕ ਵੀਰ ਕਹਿੰਦਾ ਗਾ ਵੀ ਫੀਡ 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 ਇੰਨਾ ਜ਼ਿਆਦਾ ਰੋਲ ਨਹੀਂ ਹੁੰਦਾ ਮੱਝਾਂ ਦੇ ਵਿੱਚ ਜਿੰਨਾ ਕਿ ਪਸ਼ੂ ਦੀ Breeding ਦੇ ਉੱਪਰ। ਜਿੰਨੀ ਮੱਝ ਦੇ ਥੱਲੇ ਦੁੱਧ ਦੀ ਕੈਪੈਸਿਟੀ ਹੋਊਗੀ ਤਾਂ ਉਸਨੇ ਆਪਣੀ ਬਰੀਡ ਦੇ ਉੱਪਰ ਹੀ ਦੇਣਾਗਾ। ਦੂਸਰੀ ਗੱਲ ਦੋਸਤੋ, ਜਿੰਨਾ ਆਪਾਂ ਮਿੱਠਾ ਪਾਵਾਂਗੇ ਉਨੀ ਹੀ ਮਿੱਠਾ ਹੋਊਗਾ। ਤੇ ਤਕਰੀਬਨ ਆਪਣੀ ਇਹ ਝੋਟੀ ਆ ਜੀ ਰੁਸਤਮ ਹਿੰਦ ਵਾਲੀ, ਪਰਮਾਤਮਾ ਸੁੱਖ ਰੱਖੇ। ਤਾਂ ਆਪਣੇ ਕੋਲ ਇੰਨਾ ਟਾਈਮ ਜ਼ਰੂਰ ਨਹੀਂ ਵੀ ਆਪਾਂ ਲੈ ਮਿਲਕਿੰਗ ਦਿਖਾ ਸਕੀਏ। ਤਾਂ ਜੇ ਕਿਸੇ ਵੀਰ ਨੇ ਇਹਦਾ ਦੁੱਧ ਦੇਖਣਾ ਹੋਊਗਾ ਤਾਂ ਇੱਕ ਜਾਂ ਦੋ ਡੰਗ, ਤਿੰਨ ਡੰਗ, ਜਿੰਨੇ ਵੀ ਟਾਈਮ ਤੇ ਦੇਖਣਾ ਚਾਹੁੰਦਾ ਹੋਊਗਾ ਤਾਂ ਆਪਣਾ ਪਿੰਡ ਫਾਫੜੇ ਭਾਈ ਕੇ, ਜ਼ਿਲ੍ਹਾ ਮਾਨਸਾ, ਤਾਂ ਆ ਕੇ ਦੇਖ ਸਕਦਾ। ਦੋ ਦੰਦ ਆ ਤੇ ਕਰਮ ਵਾਲੀ ਨੇ ਚੰਗਾ ਹੀ ਦੁੱਧ ਦੇ ਰਹੀ ਆ।